ਗੁਰੂ ਅੰਗਦ ਦੇਵ, ਉਹਨਾਂ ਨੇ ਆਪਣੇ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਨੂੰ ਇਸ ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ। ਉਹਨਾਂ ਦੇ ਚਲਾਣੇ ਵੇਲੇ ਸਾਡਾ ਇਤਿਹਾਸ ਕਹਿੰਦਾ ਹੈ, ਹਜ਼ੂਰ ਦੇ ਚਿਹਰੇ ਤੇ ਇਸ ਤਰ੍ਹਾਂ ਨੂਰ ਸੀ ਜਿਵੇਂ ਸੂਰਜ ਲਾਲੀ ਬਖੇਰ ਰਿਹਾ ਹੋਵੇ। ਇਤਿਹਾਸ ਕਹਿੰਦਾ ਹੈ ਚਿਹਰੇ 'ਚ ਲਾਲੀ ਭਖੇ। ਸੱਚੀ ਮੁੱਚੀ ਇੱਕ ਉਦਾਹਰਨ ਹੈ, ਹੁੰਦੇ ਮਹਾਂਪੁਰਖ ਖੁਰਸ਼ੀਦ ਦੀ ਤਰ੍ਹਾਂ ਨੇ, ਸੂਰਜ ਦੀ ਤਰ੍ਹਾਂ ਨੇ। ਜਦੋਂ ਸੂਰਜ ਚੜ੍ਹਦਾ ਉਦੋਂ ਵੀ ਸੁਨਹਿਰੀ ਕਿਰਨਾਂ ਧਰਤੀ ਤੇ ਸੱਟਦਾ ਹੈ ਤੇ ਸੂਰਜ ਨੂੰ ਛਿਪਦੇ ਹੋਏ ਨੂੰ ਕਦੀ ਦੇਖਿਓ, ਛਿਪਦਾ ਹੋਇਆ ਵੀ ਲਾਲੀ ਹੀ ਬਖੇਰਦਾ ਹੈ। ਚੜ੍ਹਦਾ ਵੀ ਲਾਲੀ 'ਚ ਤੇ ਜਾਂਦਾ ਵੀ ਲਾਲੀ 'ਚ। ਉਹਨਾਂ ਦੇ ਚਿਹਰੇ ਤੇ ਭਖਦੀ ਲਾਲੀ ਸੀ। ਹਜ਼ੂਰ ਨੇ ਕਿਹਾ, ਸਾਡੀ ਜਗ੍ਹਾ ਗੁਰੂ ਅਮਰਦਾਸ ਜਾਣਿਓ। ਪੁੱਤਰਾਂ ਨੂੰ ਕਹਿ ਦਿੱਤਾ, ਸਨਮਾਨਯੋਗ ਸਾਡੇ ਮਾਤਾ, ਉਹਨਾਂ ਦੇ ਮਹਿਲ ਮਾਤਾ ਖੀਵੀ ਜੀ ਨੂੰ ਕਹਿ ਦਿੱਤਾ। ਚਲਾਣੇ ਵੇਲੇ ਵੀ ਲਾਲੀ। ਤੁਸੀਂ ਭੱਟਾਂ ਦੇ ਸੋਈਆਂ 'ਚ ਖਾਸ ਕਰਕੇ ਬਾਬਾ ਸੱਤਾ ਬਲਵੰਡ ਜੀ, ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਐ। ਗੁਰੂ ਅੰਗਦ ਦੇਵ ਜੀ ਦੇ ਦਰਬਾਰ ਵਿੱਚ ਬਾਬਾ ਸੱਤਾ ਬਲਵੰਡ ਕਹਿੰਦੇ ਨੇ, ਰੱਬੀ ਨੂਰ ਦੀ ਝੜੀ ਲੱਗਦੀ ਹੈ, ਝੱਟਿਆ ਜਾਂਦਾ ਹੈ ਤੇ ਗੁਰੂ ਅੰਗਦ ਸਾਹਿਬ ਦੇ ਦਰਸ਼ਨ ਕੀਤੇ ਪਾਪ ਕੱਟੇ ਜਾਂਦੇ ਆ। ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਗੁਰੂ ਅੰਗਦ ਸਾਹਿਬ।